KAPURTHALA ਦੇ ਵਿੱਚ ਜਿੰਨੇ ਵੀ ਸਕੂਲ ਪੈ ਰਹੇ ਨੇ, ਟਰੈਫਿਕ ਪੁਲਿਸ ਕਪੂਰਥਲਾ ਵੱਲੋਂ, ਟ੍ਰੈਫਿਕ ਐਜੂਕੇਸ਼ਨ ਸੈੱਲ ਕਪੂਰਥਲਾ ਦੇ ਵੱਲੋਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਜਿਹੜੀਆਂ ਬੱਸਾਂ ਬੱਚਿਆਂ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਂਦੀਆਂ ਨੇ, ਉਹਨਾਂ ਦੇ ਡਰਾਈਵਰ ਨੂੰ ਸਾਰਿਆਂ ਨੂੰ ਅਸੀਂ ਅੱਜ ਜਾਗਰੂਕ ਵੀ ਕਰ ਰਹੇ ਹਾਂ ਔਰ ਇੱਕ ਵਾਰਨਿੰਗ ਤੌਰ ਦੇ ਉੱਤੇ ਨੂੰ ਇਹ ਵੀ ਦੱਸ ਰਹੇ ਹਾਂ ਕਿ ਤੁਹਾਡੇ ਕੋਲ ਡਾਕੂਮੈਂਟ ਅਗਰ ਕੋਈ ਘੱਟ ਹੈਗਾ ਤਾਂ ਤੁਸੀਂ ਉਹਨੂੰ ਪੂਰਾ ਕਰਨਾ ਹੈ, ਕਿਉਂਕਿ ਬੱਚੇ ਸੁਰੱਖਿਅਤ ਸਾਡੇ ਵਾਸਤੇ ਸਭ ਤੋਂ ਜ਼ਰੂਰੀ ਹੈ। ਜਿਸ ਤਰ੍ਹਾਂ ਸਾਨੂੰ ਡਾਇਰੈਕਸ਼ਨ ਗਵਰਨਮੈਂਟ ਦੀਆਂ ਆਉਂਦੀਆਂ ਨੇ ਸਮੇਂ-ਸਮੇਂ ਦੇ ਉੱਤੇ, ਤੁਹਾਡੇ ਨਾਲ ਅਸੀਂ ਉਹ ਜਿਹੜੀ ਗੱਲਬਾਤ ਹੈ ਕਰਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਡੇ ਕੋਲ ਫਿਟਨੈਸ ਸਰਟੀਫਿਕੇਟ ਜਿਹੜਾ ਹੋਣਾ ਹੈ ਉਹ ਜ਼ਰੂਰੀ ਹੈ। ਬੱਸ ਵਿੱਚ ਜਿੰਨੇ ਵੀ ਬੱਚਿਆਂ ਦੀ ਕਪੈਸਿਟੀ ਹੈਗੀ ਹੈ ਬੈਠਣ ਦੀ, ਸਿਟਿੰਗ ਕਪੈਸਿਟੀ ਹੈਗੀ ਆ, ਉਨੇ ਹੀ ਬੱਚੇ ਤੁਸੀਂ ਬਿਠਾਣੇ ਨੇ ਔਰ ਉਸ ਦੇ ਵਿੱਚ ਫਾਇਰ ਸਿਸਟਮ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਸਪੀਡੋ ਗਵਰਨਰ ਹੋਣਾ ਤੁਹਾਡੇ ਕੋਲ ਜ਼ਰੂਰੀ ਹੈਗਾ ਔਰ ਅ, ਬੱਸ ਦਾ ਜਿਹੜਾ ਵੈਲਿਡ ਲਾਇਸੈਂਸ ਹੈਗਾ ਉਹ ਹੋਣਾ ਬਹੁਤ ਜ਼ਰੂਰੀ ਹੈ। ਡਰਾਈਵਰ ਜਿਹੜਾ ਬੱਸ ਦਾ ਹੈਗਾ, ਜਿਸ ਦੇ ਵਿੱਚ ਸਕੂਲ ਦੇ ਬੱਚੇ ਸਫ਼ਰ ਕਰ ਰਹੇ ਨੇ, ਉਹ ਡਰਾਈਵਰ ਜਿਹੜਾ ਹੈ ਹਮੇਸ਼ਾ ਤੰਦਰੁਸਤ, ਫਿੱਟ ਹੋਵੇ ਔਰ ਨਸ਼ੇ ਤੋਂ ਰਹਿਤ ਹਰ ਸਮੇਂ ਆਪਣੀ ਬੱਸ ਜਿਹੜੀ ਆ ਉਹ ਚਲਾਵੇ। ਅਸੀਂ ਸਕੂਲ ਦੀ ਮੈਨੇਜਮੈਂਟ ਨੂੰ ਵੀ ਔਰ ਜਿਹੜਾ ਟਰਾਂਸਪੋਰਟ ਸਕੂਲ ਦਾ ਇੰਚਾਰਜ ਹੈਗੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇਹਨਾਂ ਨੂੰ ਜਾਗਰੂਕ ਕੀਤਾ ਹੈ ਕਿ ਆਪਣੇ ਡਰਾਈਵਰ ਜਿਹੜੇ ਨੇ ਉਹਨਾਂ ਨੂੰ ਹਰ ਸਮੇਂ ਫਿਟਨੈਸ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਬੱਚਿਆਂ ਨੂੰ ਸੁਰੱਖਿਅਤ ਕੀਤਾ ਜਾਵੇ। ਜਿਹੜੀਆਂ ਘਟਨਾ ਪਿਛਲੇ ਦਿਨਾਂ 'ਚ ਵਾਪਰੀਆਂ ਨੇ, ਤਾਂ ਕਿ ਉਹ ਦੁਬਾਰਾ ਘਟਨਾ ਜਿਹੜੀਆਂ ਨੇ ਉਹ ਨਾ ਹੋ ਸਕਣ ਤੇ ਬੱਚਿਆਂ ਦੀ ਇਹ ਜ਼ਿੰਦਗੀ ਦਾ ਮਾਮਲਾ ਹੈਗਾ, ਇਸ ਕਰਕੇ ਕਿਸੇ ਨੂੰ ਵੀ ਕਿਸੇ ਵੀ ਬੱਚੇ ਦੇ ਨਾਲ ਕੋਈ ਖਿਲਵਾੜ ਕਰਨ ਨਹੀਂ ਦਿੱਤਾ ਜਾਵੇਗਾ।